ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਅੱਜ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਆਲ ਸਿਟੀ ਦੀ ਕੀਤੀ ਗਈ ਹੈ ਔਰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵੀ ਸ਼ੱਕੀ ਪਰਸਨ ਘੁੰਮ ਰਹੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਵਿਦਆਊਟ ਨੰਬਰ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਪਾਇਆ ਜਾ ਰਿਹਾ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ, ਡਰਿੰਕਿੰਗ ਦੇ ਚਲਾਨ ਕੀਤੇ ਜਾ ਰਹੇ ਹੈ ਔਰ ਸਿਟੀ ਦੀ ਪ੍ਰੋਪਰ ਪੂਰੀ ਚੈਕਿੰਗ ਜਿਹੜੀ ਹੈ ਉਹ ਪੀਸੀਆਰ ਦੇ ਨਾਲ ਕਰ ਰਹੇ ਹੈ। ਕੋਈ ਸਾਨੂੰ ਪਟਾਕੇ ਵਾਲਾ ਕੋਈ ਸਲੈਂਸਰ, ਹੈਵੀ ਸਲੈਂਸਰ ਜਿਨ੍ਹਾਂ ਨੇ ਕਰਵਾਏ ਹੁੰਦੇ ਆ, ਉਹਨਾਂ ਦੇ ਵੀ ਰਾਉਂਡ ਅਪ ਕੀਤਾ ਜਾ ਰਿਹਾ ਹੈ ਔਰ ਸਿਟੀ ਥਾਣੇ ਨੂੰ ਜਿਹੜਾ ਹੈ ਉਹ ਅਸੀਂ ਭੇਜ ਰਹੇ ਹਾਂ, ਬਕਾਇਦਾ ਚਲਾਨ ਕਰ ਰਹੇ ਹਾਂ। ਸ਼ਹਿਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਵਾਂ ਸਾਲ ਆ ਰਿਹਾ ਹੈ, ਉਹਦੇ ਵਿੱਚ ਘਬਰਾਉਣ ਦੀ ਜਾਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਸਾਡੇ ਨਾਲ ਸਹਿਯੋਗ ਕਰਨ, ਜੇ ਕੋਈ ਸ਼ੱਕੀ ਪਰਸਨ ਜਿਹੜਾ ਕੋਈ ਨਜ਼ਰ ਆਉਂਦਾ ਹੈ ਜਾਂ ਕੋਈ ਸ਼ੱਕੀ ਵਸਤੂ ਨਜ਼ਰ ਆਉਂਦੀ ਹੈ, ਉਹ ਸਾਨੂੰ ਦੱਸਿਆ ਜਾਵੇ, ਕੰਟਰੋਲ ਰੂਮ ਦੇ ਨੰਬਰ ਤੇ ਦੱਸਿਆ ਜਾਵੇ, ਐਸਐਚਓ ਸਿਟੀ ਦੇ ਫੋਨ ਨੰਬਰ ਤੇ ਦੱਸਿਆ ਜਾਵੇ। ਅਸੀਂ 24 ਘੰਟੇ ਜਿਹੜੇ ਆ ਆਪਦੀ ਸੇਵਾ ਲਈ ਹਾਜ਼ਰ ਆ। ਧੰਨਵਾਦ।
ਗੱਲਬਾਤ ਇਹ ਹੈ ਜੀ, ਕੇਕੇ ਜੂਲਰ ਆ ਬੰਕੇ ਬਿਹਾਰੀ ਗਲੀ 'ਚ, ਤੇ 8:15 ਵਜੇ ਕੇਕੇ ਜੂਲਰ ਵਾਲਾ ਮਾਲਕ ਮੁੰਡਾ ਤੇ ਉਹਦਾ ਭਤੀਜਾ 15 ਕੁ ਸਾਲ ਦਾ, ਉਹ ਦੁਕਾਨ ਤੇ ਬੈਠੇ ਸੀ। ਉਹਨਾਂ ਨੇ ਜੋ ਦੱਸਿਆ ਵੀ 8:15 ਤੇ ਜਿਹੜੇ ਦੋ ਮੁੰਡੇ ਆਏ ਆ ਅਣਪਛਾਤੇ, ਉਹਨਾਂ ਕਿਹਾ ਵੀ ਅਸੀਂ ਚਾਂਦੀ ਦੀ ਚੈਨ ਵੇਚਣੀ ਆ। ਉਹਨਾਂ ਕਿਹਾ ਵੀ ਅਸੀਂ ਚਾਂਦੀ ਜਿਹੜਾ ਪੁਰਾਣਾ ਮਾਲ ਨਹੀਂ ਲੈਂਦੇ, ਤੇ ਇੰਨੇ ਨੂੰ ਇੱਕ ਨੇ ਪਿਸਟਲ ਕੱਢਿਆ ਤੇ ਫਾਇਰ ਕਰਤੇ ਆ ਉਹਨਾਂ ਤੇ। ਦੋ ਗੋਲੀਆਂ ਚੱਲੀਆਂ ਨੇ ਤੇ ਇੱਕ ਮੁੰਡਾ ਭੱਜ ਗਿਆ ਪਿਸਟਲ ਲੈ ਕੇ ਤੇ ਇੱਕ ਨੂੰ ਇਹਨਾਂ ਫੜ ਲਿਆ ਮੌਕੇ ਤੇ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ, ਕੁਝ ਪਤਾ ਲੱਗਾ ਹੁਣ ਬੰਦੇ ਦਾ?
ਅਜੇ ਨਹੀਂ ਕਲੀਅਰ, ਅਜੇ ਮੌਕੇ ਤੇ ਆਏ ਆ, ਦੇਖ ਲੈਂਦੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਮੌਕੇ ਤੇ ਆਏ ਆ ਜੀ, ਉਹਦੇ ਮੁਤਾਬਕ ਵੇਖ ਲੈਂਦੇ ਕੀ ਕਰਨਾ।
ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਬਿਲਕੁਲ ਜੀ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ ਜੀ? ਕੀ ਨਾਮ ਤੁਹਾਡਾ?
ਲੈ ਕੇ ਚੱਲੇ ਭਾਈ, ਮੇਰਾ ਨਾਂ ਸ਼ੇਰਾ ਹੈ ਜੀ।
ਸ਼ੇਰਾ ਜੀ, ਤੁਸੀਂ ਇਹਨਾਂ ਦੇ ਗਵਾਂਢੀ ਜੇ?
ਹਾਂਜੀ ਭਾਈ, ਇਹ ਸਾਡੀ ਦੁਕਾਨ ਦੇ, ਸਾਡੇ ਘਰਾਂ ਦੇ ਸਾਹਮਣੇ ਬਿਲਕੁਲ ਇਹਨਾਂ ਦੁਕਾਨ ਹੋਇਆ।
ਭਾਜੀ, ਕੀ ਹੋਇਆ ਕੀ ਸੀ, ਹੋਇਆ ਕੀ ਸੀ ਇੱਥੇ?
ਐਕਚੁਅਲੀ ਮੈਨੂੰ ਤੇ ਕੁਝ ਇਨਸੀਡੈਂਟਸ ਪਤਾ ਨਹੀਂ ਜੇ। ਇਹਨਾਂ ਦੀ ਕੋਈ ਦੁਕਾਨ 'ਚ ਦੋ ਮੁੰਡੇ ਵੜੇ ਸੀ, ਜਿਨ੍ਹਾਂ 'ਚ ਇੱਕ ਦੇ ਕੋਲ ਪਿਸਟਲ ਸੀ, ਉਹਨੇ ਇੱਥੇ ਫਾਇਰ ਕੀਤੇ, ਪਰ ਇਹਦੀ ਪਰਮਾਤਮਾ ਦੀ ਕਿਸਮਤ ਚੰਗੀ ਹੈ, ਪਰਮਾਤਮਾ ਨੇ ਇੱਥੇ ਹੱਥ ਰੱਖਿਆ ਮਿਹਰ ਵਾਲਾ ਕਿ ਬਚ ਗਿਆ ਵਾ। ਤੇ ਉਸ ਤੋਂ ਬਾਅਦ ਜਦੋਂ ਇਹਨੇ ਫੜ ਲਿਆ ਸੀ ਮੌਕੇ ਤੇ, ਉਸ ਤੋਂ ਬਾਅਦ ਮੈਂ ਆਇਆ ਤੇ ਮੈਂ ਫੜ ਕੇ ਉਹਨਾਂ ਨੂੰ ਜੋ ਵੀ ਆ।
ਅੱਛਾ ਭਾਜੀ, ਇਹਨਾਂ ਨੇ ਰੋਲਾ ਪਾਏ ਤਾਂ ਦੀ ਅੰਦਰ ਗਏ ਸੀ ਜਾਂ ਫਿਰ ਗੋਲੀ ਦੀ ਆਵਾਜ਼ ਆਈ ਸੀ?
ਰੋਲਾ ਨਹੀਂ, ਗੋਲੀ ਦੀ ਆਵਾਜ਼ ਆਈ ਬਾਹਰ ਤਾਂ ਮੈਂ ਅੰਦਰ ਗਿਆ, ਅਦਰਵਾਈਜ਼ ਭਾਜੀ ਮੈਂ ਤੇ ਮੌਕੇ ਤੇ ਜੋ ਵੇਖਿਆ ਦੋ ਵੇਖੇ ਜੇ ਖੋਲ, ਉਸ ਤੋਂ ਇਲਾਵਾ ਕੁਝ ਨਹੀਂ ਵੇਖਿਆ ਮੈਂ।
ਕਿੰਨੀਆਂ ਗੋਲੀਆਂ ਚੱਲੀਆਂ, ਕਿੰਨੇ ਹੋਏ?
ਭਾਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਇਸ ਵੇਲੇ ਡਰ ਦਾ?
ਮਾਹੌਲ ਤੇ ਭਾਜੀ ਪੂਰਾ ਡਰ ਵਾਲਾ ਹੀ ਮਾਹੌਲ ਆ ਤੇ
ਭਾਜੀ, ਗੱਲ ਸੁਣ, ਦੱਸ ਦਿੱਤਾ ਤਾਂ
ਕੀ ਸਮਝਦੇ ਅਗਲੇ ਕੰਮ ਕਾਰ ਕਰ
ਕਰਨ ਵਾਲਾ ਹੀ ਆ, ਪਰ ਹੋ ਗਿਆ ਕੰਮ ਗਲਤ।
ਲੈ
ਚਲੋ ਖੈਰ ਕੋਈ ਗੱਲ ਨਹੀਂ, ਮੁੰਡੇ ਦੀ ਕਿਸਮਤ ਚੰਗੀ ਕਿ ਬਚਾਅ ਹੋ ਗਿਆ ਵਾ, ਇੰਨਾ ਹੀ।
ਇੱਧਰ ਆਓ, ਬਚਾਅ ਹੋ ਗਿਆ।
ਹਾਂਜੀ।
ਚਲੋ ਬਸ ਹੁਣ।
ਆਪਣਾ ਕੰਮ ਕਰ ਰਹੇ ਸੀਗੇ ਦੁਕਾਨ ਤੇ, ਤੇ ਦੋ ਅਣਪਛਾਤੇ ਮੁੰਡੇ ਆਏ।
ਜੀ
ਇੱਕ ਨੇ ਚਿੱਟੇ ਕੱਪੜੇ ਪਾਏ ਸੀ ਤੇ ਇੱਕ ਨੇ ਨੀਲੇ ਪਾਏ ਸੀਗੇ ਤੇ ਦੋਨਾਂ ਨੇ ਕਾਲੇ ਰੁਮਾਲ ਆਪਣੇ ਮੂੰਹ ਬੰਨੇ ਸੀਗੇ ਤੇ ਦੋਵੇਂ ਜਣੇ ਆਏ ਭਾਈ।
ਜੀ। ਹਾਂ ਹਾਂ
ਪਹਿਲੇ ਕਹਿੰਦੇ ਕਿ ਚੇਨ ਵੇਚਣੀ ਹੈ ਚਾਂਦੀ ਦੀ, ਆਪਣੇ ਗਲੇ ਚੋਂ ਲਾਹਣ ਲੱਗੇ ਥੋੜਾ ਨਕਾਬ ਥੱਲੇ ਕਰਕੇ।
ਅੱਛਾ
ਤੇ ਭਾਈ ਆਪਾਂ ਇਹਨਾਂ ਨੂੰ ਕਿਹਾ ਕਿ ਆਪਾਂ ਆਪਣਾ ਬਣਿਆ ਮਾਲ ਲਈਦਾ ਤੇ ਹੋਰ ਕਿਸੇ ਦੀ ਚਾਂਦੀ ਲਈਦੀ ਨਹੀਂ।
ਜੀ।
ਤੇ ਇਹਨਾਂ ਨੇ ਭਾਜੀ ਬਾਅਦ ਚੋਂ ਗੋਲੀ ਕੱਢੀ, ਪਿਸਤੌਲ ਕੱਢੀ ਤੇ ਮੇਰੇ ਤੇ ਦੋ ਫਾਇਰ ਕੀਤੇ ਆ।
ਹਾਂ
ਬੜੀ ਮੁਸ਼ਕਲ ਜਾਨ ਬਚੀ ਹੈ ਭਾਜੀ। ਤੇ ਇੱਕ ਜਿਹਨੇ ਪਿਸਤੌਲ ਚਲਾਈ ਹੈ ਉਹ ਤੇ ਭਾਈ ਕਾਬੂ ਆ ਗਿਆ, ਦੂਜਾ ਪਿਸਤੌਲ ਖੋਹ ਕੇ ਭੱਜ ਗਿਆ ਤੇ ਭਾਈ ਉਹ ਸਾਡੀ ਪਕੜ ਚ ਨੂੰ ਆਪਾਂ ਥੋੜਾ ਕੁੱਟਿਆ ਮਾਰਿਆ ਤੇ ਹੁਣ ਪੁਲਿਸ ਦੇ ਹੱਥ ਹੈਗਾ।
ਹਾਂ। ਪੁਲਿਸ ਦੇ ਅੱਛਾ, ਜਦੋਂ ਫਾਇਰ ਵਾ ਕਿੰਨੇ ਕੀਤੇ ਸੀ ਤੇ?
ਹਾਂਜੀ, ਦੋ ਫਾਇਰ ਕੀਤੇ ਆ ਭਾਜੀ।
ਤੁਸੀਂ ਦੁਕਾਨ ਤੇ ਇਕੱਲੇ ਸੀ ਭਾਜੀ ਉਸ ਟਾਈਮ?
ਨਹੀਂ, ਮੇਰਾ ਭਤੀਜਾ ਸੀਗਾ ਭਾਈ ਨਾਲ ਮੇਰੇ, 14-15 ਸਾਲ ਦਾ ਹੈਗਾ ਉਹ ਵੀ।
ਹਾਂ ਹਾਂ।
ਸਰ, ਕਿੰਨਾ ਕੁ ਡਰ ਦਾ ਮਾਹੌਲ ਲੱਗਾ ਜਦੋਂ?
ਭਾਜੀ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈਗਾ ਮੇਰਾ ਤਾਂ ਹੁਣ ਭਾਈ ਦੁਕਾਨ ਨਹੀਂ ਖੋਲ੍ਹਣ ਨੂੰ ਜੀ ਕਰਦਾ ਮੇਰਾ।
ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ ਪਹਿਲਾਂ?
ਭਾਜੀ ਕੋਈ ਦੁਸ਼ਮਣੀ ਨਹੀਂ, ਲੁੱਟ ਦੀ ਵਾਰਦਾਤ ਲਾਏ ਸੀਗੇ।
ਆ ਭਾਜੀ, ਆ ਬੱਚੇ ਨੇ ਹਾਂ
ਆਹ ਵੇਖੋ ਭਾਈ, ਇਹ ਛੋਟਾ ਜਿਹਾ ਭਤੀਜਾ ਮੇਰਾ, ਇਹਦੇ ਵੱਜ ਜਾਂਦੀ ਤੇ ਮੈਂ ਆਪਣੇ ਭਰਾ ਨੂੰ ਕੀ ਕਹਿਣਾ ਸੀਗਾ?
ਹਾਂ।
ਮੇਰੇ ਨਾਲ ਦੁਕਾਨ ਤੇ ਬੈਠਾ ਸੀ।
ਅੱਛਾ, ਉਹਨਾਂ ਨੇ ਜਾਣ ਬੁੱਝ ਕੇ ਸਾਈਡ ਤੇ ਗੋਲੀਆਂ ਚਲਾਈਆਂ ਜਾਂ ਫਿਰ ਉਹਨਾਂ ਨੂੰ ਨਿਸ਼ਾਨਾ ਨਹੀਂ ਲੱਗਾ?
ਭਾਜੀ ਇੱਕ ਗੋਲੀ ਮੇਰੇ ਉੱਤੇ ਚਲਾਈ ਹੈ ਤੇ ਉਹ ਮੈਂ ਸਾਈਡ ਹੋਇਆ।
ਹਾਂ।
ਪਹਿਲੀ ਉਹਨਾਂ ਨੇ ਸਾਈਡ ਤੇ ਚਲਾਈ, ਦੂਜੀ ਮੇਰੇ ਉੱਤੇ ਚਲਾਈ ਹੈ ਭਾਜੀ। ਮੈਂ ਥੋੜਾ ਸਾਈਡ ਹੋਇਆ, ਬੜੀ ਮੁਸ਼ਕਲ ਬਚਾਇਆ ਭਾਈ, ਬਿਲਕੁਲ ਬਾਂਹ ਦੇ ਲਾਗੋਂ ਗਈ ਹੈ।
ਭਾਜੀ, ਮਾਹੌਲ ਇਸ ਤਰ੍ਹਾਂ ਦਾ ਵਾ ਜਿਹੜਾ ਵਾ, ਕਿਤੇ ਨਾ ਕਿਤੇ ਡਰ ਦਾ ਮਾਹੌਲ ਚਾਰੋਂ ਪਾਸੇ ਬਣ ਗਿਆ, ਲੱਗਦਾ ਕਿ ਇਸ ਤਰ੍ਹਾਂ ਦੇ ਮਾਹੌਲ 'ਚ ਕੋਈ ਦੁਕਾਨਾਂ ਖੋਲੇਗਾ ਆਪਣੀਆਂ?
ਬਿਲਕੁਲ ਭਾਜੀ। ਭਾਜੀ ਬਹੁਤ ਔਖਾ ਜੀ ਭਾਜੀ, ਬਹੁਤ ਜ਼ਿਆਦਾ ਔਖਾ ਜੀ।
ਹੂੰ ਹੂੰ
ਛੋਟੇ ਛੋਟੇ ਬੱਚੇ ਆ ਭਾਈ, ਗੋਲੀ ਵੱਜ ਜਾਂਦੀ ਤੇ ਕਿਸੇ ਦਾ ਕੀ ਜਾਣਾ ਸੀ।
ਤੇ ਭਾਈ, ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਭਾਈ ਪੁਲਿਸ ਫੋਨ ਕਰਨ ਤੋਂ 15-20 ਮਿੰਟ ਬਾਅਦ ਪੁਲਿਸ ਪਹੁੰਚ ਗਈ ਸੀ।
ਤੇ ਬੰਦੇ ਨਸ਼ੇੜੀ ਸੀ ਜਾਂ ਕੀ ਸੀ?
ਭਾਜੀ ਇਹ ਤੇ ਹੁਣ ਪ੍ਰਮਾਤਮਾ ਜਾਣੇ।
ਕਿੰਨੀ ਕੁ ਉਮਰ ਸੀ ਇਹਨਾਂ ਦੀ ਜੀ?
24-25 ਸਾਲ ਦੇ ਹੈਗੇ ਸੀਗੇ ਦੋਵੇਂ।
ਤੇ ਕਿਹਦੇ ਤੇ ਆਏ ਸੀ ਇਹ ਕੋਈ ਪਤਾ?
ਇਹ ਭਾਈ ਬਾਈਕ ਤੇ ਆਹੀ ਆ ਲੱਗੀ, ਇਹਨਾਂ ਦੀ ਬਾਈਕ ਲੱਗ ਗਈ। ਇਹ ਥਾਣੇ ਦੇ ਆਣੀ, ਹੁਣੇ ਆਪਾਂ ਜਮ੍ਹਾਂ ਕਰਵਾ ਆਏ।
ਅੱਛਾ, ਮੰਗ ਕੀ ਤੁਹਾਡੀ ਹੁਣ ਭਾਜੀ?
ਕਿੰਨਾ
ਭਾਜੀ ਮੰਗ ਕੁਛ ਨਹੀਂ, ਬਸ ਇਹਨਾਂ ਨੂੰ ਸਜ਼ਾ ਮਿਲੇ। ਮੇਰੇ ਹਿਸਾਬ ਨਾਲ ਤੇ ਇਹਨਾਂ ਨੂੰ ਫਾਂਸੀ ਦਿੱਤੋ ਹੁਣੇ ਹੀ, ਛੁੱਟ ਕੇ ਫਿਰ ਇਹਨਾਂ ਨੇ ਇਹੋ ਹੀ ਕੰਮ ਕਰਨੇ ਨੇ।
ਹੂੰ।
ਹਾਂਜੀ,
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜਿਵੇਂ ਇਸ ਤਰ੍ਹਾਂ ਦੇ?
ਪ੍ਰਸ਼ਾਸਨ ਨੂੰ ਇੱਕੋ ਮੰਗ ਹੈ, ਇਹ ਸਾਰੀ ਜ਼ਿੰਦਗੀ ਬਾਹਰ ਨਾ ਆਉਣ ਜਾਂ ਇਹਨਾਂ ਨੂੰ ਫਾਂਸੀ ਤੇ ਟੰਗੋ ਬਸ।